ਬੇਟਾ, ਕੀ ਨਾਮ?
धनिका सेखड़ी।
हाँ, कौन सी गेम करते हो आप?
कराटे।
कराटे में अभी कहाँ खेलने गए थे आप?
हावड़ा।
हावड़ा। हावड़ा में टोटल कितने बच्चे आए थे?
850 बच्चे आए थे।
वहाँ पे जाके आपको कोई रहने में, खाने में, पीने में कोई दिक्कत?
नहीं।
कैसा आपको वहाँ पर ट्रीटमेंट दिया गया आपको वहाँ पे?
बहुत अच्छा ट्रीटमेंट था वहाँ पे।
अच्छा, स्कूल की तरफ से क्या सहयोग मिला आपको?
स्कूल की तरफ से प्रिंसिपल मैम का, शशि मैम का, हमारे स्कूल के स्टाफ का और चेयरमैन का ज़्यादा सहयोग था।
ਬੇਟਾ, ਨਾਮ ਕੀ?
ਰਾਧਿਕਾ।
ਬੇਟਾ, ਕਿਹੜੀ ਗੇਮ 'ਚ ਜਿੱਤ ਕੇ ਆਏ ਤੇ ਕਿੱਥੋਂ ਜਿੱਤਿਆ ਗੋਲਡ ਮੈਡਲ?
ਆਪਾਂ ਕਰਾਟੇ ਗੇਮ 'ਚੋਂ ਮੈਡਲ ਜਿੱਤ ਕੇ ਆਏ, ਗੋਲਡ ਮੈਡਲ ਹਾਵੜਾ ਤੋਂ।
ਇਹਦਾ ਪਹਿਲਾਂ ਵੀ ਕੋਈ ਜਿੱਤਿਆ? ਪਹਿਲਾਂ ਵੀ ਖੇਡਿਆ?
ਹਾਂਜੀ।
ਉਦੋਂ ਕੀ ਕੀਤਾ?
ਪਹਿਲਾਂ ਸਿਲਵਰ ਮੈਡਲ ਆਇਆ ਸੀ।
ਹੁਣ ਗੋਲਡ ਮੈਡਲ ਜਿੱਤਿਆ?
ਹਾਂਜੀ।
ਉਹ ਕਿਹੜੀਆਂ ਖੇਡਾਂ ਸੀ ਤੇ ਇਹ ਕਿਹੜੀਆਂ?
ਕਰਾਟੇ ਗੇਮ ਸੀ।
ਹਾਂਜੀ।
हाँ जी बेटा, क्या नाम है आपका?
हर्षिका।
कौन सी गेम करते हो?
कराटे।
अच्छा, अभी कहाँ से जीत कर आए हो आप?
कोलकाता।
कोलकाता। वहाँ पे कितनी टीमें आई थी?
17-18 आई थी टोटल।
कितनी?
17 और 18 इतनी आई थी टोटल।
टोटल बच्चे कितने आए थे?
860।
860, ठीक है। और फाइट वहाँ पे कैसे हुई? फाइट में कैसा लगा फाइट आपको? कितनी फाइट हुई आपकी वहाँ पे?
छः फाइटें हुई थी। बिहार से आए थे कई, कई वेस्ट बंगाल से थे, कई बिहार से थे और महाराष्ट्र से भी आए थे।
महाराष्ट्र, ठीक है। आपके घर से कैसा सपोर्ट है, स्कूल से कैसा सपोर्ट है आपको?
बहुत अच्छा सपोर्ट है सब, घर से भी और स्कूल से भी।
स्कूल से किसका किसका सपोर्ट है आपको?
शिवम सर का, हमारे कोच हैं जो, प्रिंसिपल मैम का है, चेयरमैन साहब का है और का।
ਜਿੰਨਾ ਟ੍ਰੇਨ 'ਚ
ਬੇਟਾ, ਕੀ ਨਾਮ?
कृष्णा लुथरा।
ਬੇਟਾ, ਕਿੱਥੋਂ ਗੋਲਡ ਮੈਡਲ ਜਿੱਤਿਆ?
हावड़ा।
हाँ, कैसा रहा आपका टूर्नामेंट?
बहुत अच्छा।
और आपको स्कूल की तरफ से कैसा सपोर्ट रहा?
बहुत अच्छा।
ਸਰ, ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਸ਼ਿਵਮ ਤਿਵਾੜੀ ਹੋਇਆ।
ਸਰ, ਜਿਹੜੇ ਮੈਡਲ ਜਿੱਤ ਕੇ ਲਿਆਏ ਬੱਚੇ, ਕਿੱਥੋਂ ਜਿੱਤ ਕੇ ਲਿਆਏ?
ਇਹ ਬੱਚੇ ਹਾਵੜਾ ਤੋਂ ਮੈਡਲ ਜਿੱਤ ਕੇ ਲੈ ਕੇ ਆਏ ਆਪਣੇ। ਹਾਵੜਾ ਦੇ ਵਿੱਚ ਇੰਟਰਨੈਸ਼ਨਲ ਲੈਵਲ ਦਾ ਟੂਰਨਾਮੈਂਟ ਹੋਇਆ ਸੀਗਾ ਅਤੇ ਉੱਥੋਂ ਬੱਚੇ ਮੈਡਲ ਜਿੱਤ ਕੇ ਲੈ ਕੇ ਆਏ ਆ। ਉੱਥੇ ਕਾਫੀ ਟੀਮਾਂ ਆਈਆਂ ਸੀ, 860 ਬੱਚੇ ਆਏ ਸੀਗੇ ਟੋਟਲ, ਠੀਕ ਨੇ। ਕੋਈ ਯੂਪੀ ਦਾ ਸੀ, ਕੋਈ ਬਿਹਾਰ ਤੋਂ, ਕੋਈ ਹਰਿਆਣਾ ਤੋਂ, ਕੋਈ ਮਹਾਰਾਸ਼ਟਰ ਤੋਂ, ਕੋਈ ਉੱਤਰਾਖੰਡ ਤੋਂ ਸੀਗਾ, ਠੀਕ ਹੈ, ਅਲੱਗ ਅਲੱਗ ਸਟੇਟਾਂ ਤੋਂ। ਅਤੇ ਇੱਕ ਆਏ ਸੀਗੇ ਆਪਣੇ ਉੱਧਰੋਂ, ਕੀ ਨਾਂ ਕਹਿੰਦੇ ਆ, ये कहाँ से बेटा? नहीं, जो दूसरी कंट्री से आए हुए थे, ਬੰਗਲਾਦੇਸ਼ 'ਚ, ਬੰਗਲਾਦੇਸ਼ ਤੋਂ ਵੀ ਆਏ ਸੀਗੇ ਬੱਚੇ, ਠੀਕ ਹੈ ਨਾ, ਨੇਪਾਲ ਤੋਂ ਵੀ ਆਏ ਸੀਗੇ। ਮਤਲਬ ਬਹੁਤ ਵਧੀਆ ਰਿਹਾ ਟੂਰਨਾਮੈਂਟ, ਬਹੁਤ ਵਧੀਆ ਬੱਚਿਆਂ ਨੇ ਪਾਰਟੀਸਪੇਟ ਕੀਤਾ ਉੱਥੇ। ਇਹ ਕਿ ਗਰਮੀ ਬਹੁਤ ਜ਼ਿਆਦਾ ਸੀ, ਗਰਮੀ ਨਾ ਦੇਖਦੇ ਹੋਏ ਬੱਚਿਆਂ ਨੇ ਫਿਰ ਵੀ ਬਹੁਤ ਵਧੀਆ ਸਪੋਰਟਸ ਮਤਲਬ ਆਪਣਾ ਉੱਥੇ ਪਾਰਟੀਸਪੇਟ ਕੀਤਾ ਬੱਚਿਆਂ ਨੇ।
ਸਰ, ਛੋਟੇ ਛੋਟੇ ਬੱਚਿਆਂ ਨੂੰ ਸਿਖਾਉਣਾ ਵੀ ਬੜੀ ਵੱਡੀ ਗੱਲ ਹੈ, ਕਿੱਦਾਂ ਲੱਗਦਾ ਫਿਰ, ਕਿੰਨੀ ਕੁ ਮਿਹਨਤ ਲੱਗਦੀ ਹੈ ਬੱਚਿਆਂ ਨੂੰ?
ਦੇਖੋ ਜੀ, ਇਹ ਆਪਣੇ 'ਤੇ ਡਿਪੈਂਡ ਹੈਗਾ ਕਿ ਆਪਣਾ ਮਾਇੰਡ ਸੈਟਅਪ ਜੇ ਰੱਖ ਆਪਣੇ ਦਿਮਾਗ 'ਚ ਸੋਚਾਂਗੇ ਨਾ ਕਿ ਛੋਟਾ ਬੱਚਾ ਹੈ, ਆਪਣੇ ਦਿਮਾਗ 'ਚ ਸੋਚਾਂਗੇ ਕਿ ਵੱਡਾ ਬੱਚਾ, ਉਨਾ ਹੀ ਸਾਡਾ ਐਨਰਜੀ ਵੇਸਟ ਹੋਣਾ। ਆਪਾਂ ਇਹ ਚੀਜ਼ ਨਹੀਂ ਸੋਚਣਾ ਕਿ ਛੋਟਾ ਬੱਚਾ ਜਾਂ ਕਿ ਮਤਲਬ ਵੱਡਾ, ਸਾਡੇ ਲਈ ਸਭ ਇਕੁਅਲ ਆ। ਆਪਾਂ ਸੋਚਦੇ ਕਿ ਇਹ ਬੱਚਾ ਵਧੀਆ ਆ, ਠੀਕ ਹੈ ਨਾ। ਆਪਾਂ ਇਹ ਸੋਚਦੇ ਕਿ ਬੱਚਾ ਵਧੀਆ, ਆਪਾਂ ਉਸ ਬੱਚੇ ਨੂੰ ਅੱਗੇ ਤਿਆਰ ਕਰਦੇ ਹਾਂ ਔਰ ਵਧੀਆ ਤਰੀਕੇ ਨਾਲ ਬੱਚੇ ਨੂੰ ਮਾਇੰਡ ਸੈਟਅਪ ਵਾਸ਼ ਕਰਕੇ ਵਧੀਆ ਤਰੀਕੇ ਨਾਲ ਆਪਾਂ ਗੇਮ ਵਾਲੇ ਪਾਸੇ ਬੱਚੇ ਨੂੰ ਲੈ ਕੇ ਜਾਂਦੇ ਹਾਂ।
ਕਿੰਨੇ ਮੈਡਲ ਫਿਰ ਜਿੱਤੇ ਬੱਚਿਆਂ ਨੇ?
ਇਹ ਸਾਡੇ ਸਕੂਲ ਦੇ, ਇਸ ਸਕੂਲ ਦੇ ਚਾਰ ਬੱਚੇ ਗਏ ਸੀਗੇ, ਚਾਰ ਦੇ ਚਾਰੋਂ ਗੋਲਡ ਆਏ ਆਪਣੇ ਅਲੱਗ-ਅਲੱਗ ਵੇਟ ਦੇ ਵਿੱਚ।
ਇੰਟਰਨੈਸ਼ਨਲ ਗਏ?
ਜੀ, ਇੰਟਰਨੈਸ਼ਨਲ ਖੇਲ ਕੇ।
ਭਾਜੀ, ਆਪਣਾ ਨਾਮ ਦੱਸ ਦਿਓ।
ਸਰ, ਮੇਰਾ ਨਾਮ ਅਮਨਦੀਪ ਕਾਲੀਆ ਜੀ।
ਸਰ, ਕਿੰਨੀ ਕੁ ਫਿਰ ਖੁਸ਼ੀ ਹੁੰਦੀ ਜਦੋਂ ਬੱਚੇ ਗੋਲਡ ਮੈਡਲ ਜਿੱਤਦੇ ਨੇ?
ਸਰ, ਬਹੁਤ ਖੁਸ਼ੀ ਹੁੰਦੀ ਹੈ ਸਾਨੂੰ, ਮਤਲਬ ਕਿ as a teacher, as a father, ਸਾਨੂੰ ਸਾਰਿਆਂ ਨੂੰ ਬਹੁਤ ਖੁਸ਼ੀ ਹੁੰਦੀ ਹੈ, ਕਿਉਂਕਿ ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜੇ ਸਾਡੇ ਬੱਚੇ ਆ ਹੋਰ ਤਰੱਕੀ ਕਰਨ, ਸਾਡੇ ਸਕੂਲ ਦਾ ਨਾਮ ਰੋਸ਼ਨ ਕਰਨ।